ਦੇਖੋ ਜੀ, ਮੈਂ ਜਸਵੰਤ ਸਿੰਘ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦਾ ਅ, ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ, ਔਰ ਆਪਾਂ ਕਾਫੀ ਦਿਨਾਂ ਤੋਂ ਐਕਸੀਅਨ ਮਾਈਨਿੰਗ ਪ੍ਰਤੀ ਅ, ਪ੍ਰਦੀਪ ਸਿੰਘ ਸੰਧੂ ਜੀ, ਉਹਨਾਂ ਨੂੰ ਕਾਫੀ ਵਾਰੀ ਬੇਨਤੀ ਕੀਤੀ ਆ ਵੀ ਜੋ ਸਾਡੇ ਸੀਨੀਅਰ ਮੈਂਬਰ ਨੇ ਜਥੇਬੰਦੀ ਦੇ, ਇਹਨਾਂ ਦੀ ਪਰਸਨਲ ਜ਼ਮੀਨ ਆ ਗੱਜੂ ਅ, ਚੱਕ ਗੱਜੂ ਦੇ ਵਿੱਚ, ਉਹ ਜ਼ਮੀਨ ਦੋਨੇ ਸਾਈਡਾਂ ਦੇ ਜ਼ਮੀਨ ਇਹਨਾਂ ਦੀ ਆ ਔਰ ਉੱਥੇ ਸੰਤ ਕ੍ਰੈਸ਼ਰ ਵਾਲੇ ਮਾਈਨਿੰਗ ਕਰਦੇ ਪਏ ਨੇ। ਉਸ ਸਬੰਧ ਵਿੱਚ ਕਈ ਵਾਰੀ ਆਪਾਂ ਮਿਲ ਚੁੱਕੇ ਹਾਂ ਔਰ ਐਸਡੀਓ ਨਾਲ ਵੀ ਸੰਪਰਕ ਕੀਤਾ। ਐਸਡੀਓ ਸਾਹਿਬ ਗੁਰਮੁਖ ਸਿੰਘ ਜੀ, ਉਹ ਕਹਿੰਦੇ ਨੇ ਵੀ ਮੇਰੇ ਕੋਲ ਉਹ ਏਰੀਆ ਨਹੀਂ ਪੈਂਦਾ। ਮੇਰੀ ਗੱਲ ਐਕਸੀਅਨ ਸਾਹਿਬ ਨਾਲ ਵੀ ਹੋਈ ਆ। ਐਕਸੀਅਨ ਸਾਹਿਬ ਕਹਿੰਦੇ ਨੇ ਵੀ ਉਹ ਵਾਕਈ ਵੀ ਉਹ ਜਿਹੜਾ ਐਸਡੀਓ ਸਾਡੇ ਅਹ, ਮੇਰੇ ਥੱਲੇ ਕੰਮ ਕਰਦਾ ਪਿਆ, ਪਰ ਐਸਡੀਓ ਕਹਿ ਰਿਹਾ ਵੀ ਮੈਂ ਅਹ, ਮੇਰੇ ਕੋਲ ਉਹ ਏਰੀਆ ਨਹੀਂ। ਔਰ ਮੈਂ ਇੱਥੇ ਦੱਸਣਾ ਜ਼ਰੂਰੀ ਸਮਝਦਾ ਵੀ ਆਪਾਂ ਬਾਰ-ਬਾਰ ਮਿਲ ਕੇ ਉਹ ਅਹ, ਵਿਸ਼ਵਾਸ ਦਵਾਇਆ ਗਿਆ ਸਾਨੂੰ ਵੀ ਆਪਾਂ ਇਹ ਤੇ ਜ਼ਰੂਰ ਕਾਰਵਾਈ ਕਰਾਂਗੇ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਂ ਇੱਥੇ ਅੱਜ ਏਡੀਸੀ ਸਾਹਿਬ ਨੂੰ ਵੀ ਮਿਲਿਆ, ਉਹਨਾਂ ਨੂੰ ਵੀ ਆਪਣੀ ਹੱਡਬੀਤੀ ਦੱਸੀ ਆ ਔਰ ਇੱਕ ਐਪਲੀਕੇਸ਼ਨ ਜਿਹੜੀ ਆ ਉਹ ਆਪਾਂ ਅੱਜ ਡੀਸੀ ਮੈਡਮ ਜੀ ਨੂੰ ਦੇ ਕੇ ਆਏ ਆ। ਉਹ ਜੇ ਇਸ ਸਬੰਧ ਵਿੱਚ ਮਾਈਨਿੰਗ ਬੰਦ ਨਾ ਕੀਤੀ ਗਈ ਤੇ ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਨਾ ਕਰ- ਕੀਤਾ ਜਾਵੇ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ, ਜਿੱਥੇ ਮਾਈਨਿੰਗ ਹੋ ਰਹੀ ਹੈ, ਸੰਤ ਕ੍ਰੈਸ਼ਰ ਵਾਲੇ ਕਰਦੇ ਪਏ ਆ, ਉਸ ਜਗ੍ਹਾ ਦੇ ਜਿੱਥੇ ਮਾਈਨਿੰਗ ਹੋ ਰਹੀ ਆ ਉਹਦੀ ਢਾਹ ਲੱਗ ਰਹੀ ਆ, ਉਹ ਤੇ ਢਿੱਗਾਂ ਡਿੱਗ ਕੇ ਕਿਸਾਨਾਂ ਦਾ ਜਿਹੜਾ ਗੰਨਾ ਉਹ ਵਿੱਚ ਡਿੱਗ ਰਿਹਾ। ਜਿੰਨਾ ਚਿਰ ਤੱਕ ਉੱਥੋਂ ਮਾਈਨਿੰਗ ਬੰਦ ਨਹੀਂ ਹੁੰਦੀ, ਆਪਾਂ ਸੰਘਰਸ਼ ਜਾਰੀ ਰੱਖਾਂਗੇ। ਔਰ ਡੀਸੀ ਮੈਡਮ ਦੀ ਨੌਲੇਜ ਲਿਆ ਕੇ ਆਏ ਆ ਔਰ ਅ, ਮੰਗ ਪੱਤਰ ਦੇ ਕੇ ਆਇਆ। ਨਹੀਂ ਕੋਈ ਕਾਰਵਾਈ ਕਰਦੇ ਤੇ ਆਪਾਂ ਉਹ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ ਔਰ ਅ, ਨੱਕ 'ਚ ਦਮ ਕਰ ਦਿਆਂਗੇ ਜੇ ਸਾਡੇ ਕ- ਕ- ਜਿਹੜੀਆਂ ਕਿਸਾਨਾਂ ਦੀ ਅ, ਜ਼ਮੀਨਾਂ 'ਚ ਮਾਈਨਿੰਗ ਕਰਨੀ ਬੰਦ ਨਾ ਕੀਤੀ ਤੇ।
ਸਰ, ਜੇ ਗੱਲ ਕਰੀਏ ਰਾਵੀ ਦਰਿਆ ਦੇ ਵਿੱਚ ਬਿਲਕੁਲ ਖੰਜਰ ਕੀਤਾ ਜਾਇਆ ਕਰਦਾ ਹੈ, ਪਰ ਜੇ ਗੱਲਬਾਤ ਉੱਥੇ ਜਾ ਕੇ ਕਵੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਧਰੋਂ ਪਾਸੇ ਵੀ ਕਿਹਾ ਜਾਂਦਾ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ। ਜਾਂ ਕਿਆ ਉਹ ਦਰਿਆ ਦੇ ਵਿੱਚ ਆਪਣੇ ਖੇਤਾਂ ਨੂੰ ਕਿਤੇ ਕਿ ਪੁੱਟ ਗਏ ਨੇ?
ਮੈਂ ਕਿਹਾ ਜੀ, ਇੱਥੇ ਅ, ਸਭ ਕੁਝ ਆਵਾ ਉੱਤਿਆ ਪਿਆ ਸਾਰਾ ਜੀ, ਕੋਈ ਸੁਣ ਕੇ ਰਾਜੀ ਨਹੀਂ। ਐਕਸੀਅਨ ਨੇ ਵੀ ਗੱਲ ਸੁਣੀ, ਉਹਨਾਂ ਰੋਜ਼ ਗੱਲ ਹੋ ਰਹੀ ਹੈ ਜੀ, ਮੈਂ ਬੰਦ ਕਰਾ ਦਿੰਦਾ ਜੀ, ਉੱਥੇ ਇੱਕ ਮਸ਼ੀਨਾਂ ਲੱਗੀਆਂ। ਇੱਥੇ ਇਹ ਵੀ ਦੱਸਣਾ ਜ਼ਰੂਰੀ ਆ, ਇਹ ਦੇਖੋ, ਇਹ ਜਿਹੜੀਆਂ ਅਖਬਾਰ ਦੀਆਂ ਖਬਰਾਂ ਨੇ ਔਰ ਇਹ ਜਿਹੜੀ ਮਾਈਨਿੰਗ ਹੋ ਰਹੀ ਆ ਉਹਦੀਆਂ ਫੋਟੋਆਂ, ਆਹ ਦੇਖੋ, ਸਾਰੀਆਂ ਫੋਟੋਆਂ ਨਾਲ ਲੱਗੀਆਂ ਪਈਆਂ ਨੇ। ਮੈਡਮ ਨੂੰ ਅੱਜ ਡੀਸੀ ਮੈਡਮ ਨੂੰ ਦੇ ਕੇ ਆਏ ਆ ਇਹ ਇਹ ਦੇਖੋ ਮਾਈਨਿੰਗ, ਅ, ਰਾਤ ਰਾਤ ਦੇ ਟਾਈਮ ਮਾਈਨਿੰਗ ਹੋ ਰਹੀ ਆ। ਇਹ ਦੇਖੋ, ਸਾਰੀਆਂ ਫੋਟੋਆਂ ਨਾਲ ਲੱਗੀਆਂ ਵੀ ਆ, ਅ, ਅਖਬਾਰ ਦੀਆਂ ਖਬਰਾਂ ਨਾਲ ਲੱਗੀਆਂ ਪਈਆਂ ਜੀ। ਇਹ ਦੇਖੋ, ਜਿਸਕੀ ਖੇਤ ਉਸਕੀ ਰੇਤ ਦੇ ਤਹਿਤ ਜਿਹੜੀ ਆ ਮਾਈਨਿੰਗ ਹੋ ਰਹੀ ਆ। ਇਹ ਸਿਰਫ ਹਊਆ ਬਣਾਇਆ ਗਿਆ ਕਿਸਾਨਾਂ ਨੂੰ ਵੀ ਇਹਨਾਂ ਨੂੰ ਇਥੋਂ ਕਹਿ ਕੇ ਰੇਤ ਕਿਸਾਨ ਨੂੰ ਨੀ ਚੁੱਕਣ ਦਿੰਦੇ, ਮਾਈਨਿੰਗ ਕਰਦੇ ਪਏ ਨੇ। ਪਤਾ ਨਹੀਂ ਕਿੱਡੇ ਕਿੱਡੇ ਮੋਟੇ ਗੱਫੇ ਦਿੱਤੇ ਨੇ ਇਹਨਾਂ ਨੇ, ਜਿਹੜੀ ਸਾਡੀ ਸੁਣਵਾਈ ਨਹੀਂ ਹੋ ਰਹੀ।
ਤੁਹਾਨੂੰ ਕੀ ਲੱਗਦਾ ਕਿ ਜਿਨ੍ਹਾਂ ਦੇ ਖੇਤ ਉਹਨਾਂ ਨੂੰ ਰੇਤ ਨਹੀਂ ਮਿਲਦੀ ਪਈ?
ਨਹੀਂ ਮਿਲਦੀ ਪਈ। ਇਦਾਂ ਤੁਹਾਡੇ ਨਾਲ ਕਿਸਾਨ ਖੜਾ ਜੀ, ਇਹ ਸਾਡੀ ਅਹ, ਜਥੇਬੰਦੀ ਦਾ ਸੀਨੀਅਰ ਮੈਂਬਰ ਹੈ ਜੀ ਇਹ। ਇਹਦੀ ਆਪਣੀ ਜ਼ਮੀਨ ਜੋ ਮਾਈਨਿੰਗ ਹੋ ਰਹੀ ਹੈ ਜੀ, ਉਹਦੇ ਸੰਬੰਧ ਵਿੱਚ ਹੀ ਆਪਾਂ ਅੱਜ ਡੀਸੀ ਮੈਡਮ ਨੂੰ ਮਿਲੇ ਆ ਜੀ।
ਅਗਰ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ, ਅਗਲਾ ਸੰਘਰਸ਼ ਤੁਹਾਡਾ ਕੀ ਹੈ?
ਸਾਡਾ ਸਾਡੇ ਖਾਤੇ ਲਿਖਿਆ ਹੈ ਜੀ ਸੰਘਰਸ਼ ਕਰਨੇ। ਸਾਨੂੰ ਤਾਂ ਉਹ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਇਹ ਵਿਹਲੇ ਨੇ, ਇਹ ਸਾਨੂੰ ਵਿਹਲੇ ਹੀ ਸਮਝਦੇ ਨੇ ਵੀ ਵਿਹਲੇ ਧਰਨੇ ਲਾਉਣ ਜੋਗੇ ਨੇ। ਵੀ ਧਰਨੇ ਲਾਈਏ ਕਿਉਂ ਨਾ? ਸਾਡੀ ਕੋਈ ਗੱਲ ਸੁਣੇਗਾ ਤੇ ਧਰਨੇ ਕਾਹਲੇ ਲਾਈਏ? ਆਪਾਂ ਕੋਈ ਵਿਹਲੇ ਨਹੀਂਗੇ ਕਿ ਇੱਥੇ ਸੜਕਾਂ ਤੇ ਤੁਰੇ ਫਿਰੀਏ ਰੋਜ਼ ਆਪਾਂ। ਵਾਹ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਗਗਨਦੀਪ ਸਿੰਘ, ਅੱਗੇ ਵੀ ਤੁਹਾਨੂੰ ਬਹੁਤ ਵਾਰ ਮੈਂ ਦੱਸ ਚੁੱਕਿਆ ਵਾਂ ਔਰ ਅੱਜ ਮੈਨੂੰ ਇੱਥੋਂ ਤੱਕ ਪਹੁੰਚਣਾ ਪਿਆ ਕਿ ਮੈਨੂੰ ਜਥੇਬੰਦੀਆਂ ਨੂੰ ਨਾਲ ਲੈ ਕੇ, ਬੀਕੇਯੂ ਸਿਰਸਾ ਵਾਲੇ ਜੋ ਪ੍ਰਧਾਨ ਨੇ, ਉਹਨਾਂ ਨੂੰ ਨਾਲ ਲੈ ਕੇ ਡੀਸੀ ਦਫ਼ਤਰ ਪਹੁੰਚੇ ਹਾਂ। ਅੱਜ ਅਸੀਂ ਇੱਥੋਂ ਤੱਕ ਪਹੁੰਚਣਾ ਪਿਆ ਕਿ ਮੈਂ ਪਹਿਲਾਂ ਵੀ ਕਹਿ ਚੁ- ਕਹਿ ਚੁੱਕਿਆ ਤੁਹਾਨੂੰ ਕਿ ਜੇ ਤੁਹਾਡੀ ਸੁਣਵਾਈ ਹੋ ਜਾਂਦੀ ਹੈ, ਠੀਕ ਹੈ, ਅਸੀਂ ਕਿਤੇ ਨਹੀਂ ਜਾਵਾਂਗੇ, ਪਰ ਅੱਜ ਮਜਬੂਰਨ ਸਾਨੂੰ ਅੱਜ ਡੀਸੀ ਦਫ਼ਤਰ ਜਾਣਾ ਪਿਆ। ਮੈਡਮ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਆ। ਤੋ ਅੱਜ ਐਕਸੀਅਨ ਸਾਹਿਬ ਨੂੰ ਦੇ ਸਾਰੇ ਐਸਡੀਓ ਸਾਹਿਬ ਦੇ ਸਾਰਿਆਂ ਖਿਲਾਫ ਅਸੀਂ ਅ, ਠੋਸ ਕਾਰਵਾਈ ਕਰਾਂਗੇ ਜੇ ਅੱਜ ਅ, ਕੋਈ ਕਾਰਵਾਈ ਅੱਗੇ ਨਾ ਹੋਈ ਤੇ।